ਵਾਹਿਗੁਰੂ। ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ ਸਿਮਰੋ ਅੰਗਦ ਦੁਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ੍ਰੀ ਹਰਿ ਗੋਬਿੰਦ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰਉ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ ਬੰਦਉ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਈ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ
ਸੋਈ।
ਦੋਹਰਾ।
ਮਝਾਰੀ।
ਔਰ ਉਹ ਸਿੱਖ ਨੇ ਸਤਿਗੁਰਾਂ ਦੇ ਹਜ਼ੂਰ ਆ ਕੇ ਬੇਨਤੀ ਕੀਤੀ ਆ ਕਿ ਮਹਾਰਾਜ ਕਿਰਪਾ ਕਰੋ, ਤੁਸੀਂ ਬਾਹਰ ਬੈਠੇ ਹੋ, ਸਾਡੇ ਘਰ ਚੱਲ ਕੇ ਚਰਨ ਪਾਓ, ਤਾਂ ਤੇ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੋਵੇ ਤੇ ਅਸੀਂ ਸੇਵਾ ਕਰੀਏ।
ਚਰਨ ਪਰੇ ਤੇ ਪਾਵਨ ਹੈਵ ਹੈ, ਬਚਨ ਸੁਨੇ ਤੇ ਕਲਖ ਕਟੈ ਹੈ।
ਮਹਾਰਾਜ, ਤੁਹਾਡੇ ਬਚਨ ਸੁਣ ਕੇ ਜਿਹੜਾ ਹੈ ਸਾਡੇ ਵੀ ਪਾਪ ਨਾਸ ਹੋ ਜਾਣਗੇ ਤੇ ਤੁਹਾਡੇ ਚਰਨ ਪੈ ਕੇ ਸਾਡਾ ਘਰ ਪਵਿੱਤਰ ਹੋ ਜਾਵੇਗਾ।
ਭਾਉ ਬਿਲੋਕ ਕਰਮ ਮਨ ਪਾਨੀ, ਗਮਨੇ ਤੇ ਕੇਤ ਗੁਣ ਖਾਨੀ।
ਇਸ ਤਰ੍ਹਾਂ ਗੁਰੂ ਪਿਆਰਿਓ, ਉਸ ਮਨੁੱਖ ਦਾ ਪ੍ਰੇਮ ਦੇਖ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦੇ ਨਾਲ ਉਹਦੇ ਘਰ ਜਾਂਦੇ ਹਨ।
ਸਿੱਖ ਕੇ ਇਕ ਸੁਤ ਇਕ ਘਰ ਨਾਰੀ, ਗ੍ਰਸਿਓ ਹੁਤੋ ਦਾਰਦ ਮਹਿ ਭਾਰੀ।
ਤਾਂ ਜਿਸ ਦੇ ਦੂਸਰੇ ਘਰ ਵਿੱਚ ਹੁਣ ਗਏ ਆ, ਉਹ ਸਿੱਖ ਦਾ ਉਧਾਰ ਹੋ ਗਿਆ। ਆਪ ਜੀ ਇੱਕ ਸੁਖਮਨੀ ਸਾਹਿਬ ਚੋਂ ਬਚਨ ਪੜ੍ਹਦੇ ਹੋ, ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਇਹਦੀ ਜਿਹੜੀ ਸਾਖੀ ਉਹ ਇਹੋ ਹੀ ਹੈ ਕਿ ਉਹ ਪਹਿਲਵਾਨ ਆਪਣੇ ਆਪ ਨੂੰ ਹਰਾ ਗਿਆ, ਆਪਣੇ ਆਪ ਢਹਿ ਗਿਆ। ਤੇ ਜਿਹੜਾ ਗੁਰੂ ਪਿਆਰਿਓ ਗੁਰਮੁਖ ਹਾਰ ਚੱਲੇ ਜਗ ਜੀਤਾ ਵਾਲੀ ਗੱਲ ਘਟਦੀ ਹੈ ਇੱਥੇ, ਕਿ ਜਿਸ ਨੇ ਆਪਣੇ ਆਪ ਨੂੰ ਹਰਾ ਕੇ ਆਪਣੇ ਮਨ ਨੂੰ ਜਿੱਤ ਲਿਆ, ਮਨ ਜੀਤੇ ਜਗ ਜੀਤ। ਤੇ ਇਸ ਤਰ੍ਹਾਂ ਉਹਨਾਂ ਦਾ ਉਧਾਰ ਹੋਇਆ। ਸ਼ਾਇਦ ਇਹੋ ਹੀ ਸਾਖੀ ਦਾ ਜਿਹੜਾ ਮੇਨ ਭਾਵ ਸਤਿਗੁਰਾਂ ਨੇ ਸੁਖਮਨੀ ਸਾਹਿਬ ਦੇ ਵਿੱਚ ਫਿਰ ਚੜ੍ਹਾ ਦਿੱਤਾ, ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਇਹ ਦੂਸਰੇ ਸਿੱਖ ਦੇ ਘਰ ਜਾਂਦੇ ਐ, ਉਸ ਦੇ ਘਰ ਵਿੱਚ ਉਹਦਾ ਇੱਕ ਬੱਚਾ ਹੈ, ਇੱਕ ਉਹਦੀ ਘਰ ਵਾਲੀ ਹੈ।
ਏਕ ਸਮੇਂ ਭੋਜਨ ਕਰ ਆਵੈ, ਦੁਤੀਏ ਕਾਲ ਦੁਤ ਭੂਖ ਬਿਤਾਵੈ।
ਔਰ ਇਹਨਾਂ ਦੇ ਘਰ ਵੀ ਕਹਿੰਦੇ ਗੁਰੂ ਪਿਆਰਿਓ ਗਰੀਬੀ ਹੀ ਸੀ, ਤਾਂ ਇੱਕ ਸਮੇਂ ਉਹਨਾਂ ਨੂੰ ਭੋਜਨ ਪ੍ਰਾਪਤ ਹੁੰਦਾ ਹੈ, ਇੱਕ ਸਮੇਂ ਕਈ ਵਾਰੀ ਨਹੀਂ ਹੁੰਦਾ।
ਏਕ ਵਾਰ ਭੋਜਨ ਕਰ ਖਵਾਇਓ, ਦਿਵਸ ਦੂਸਰੇ ਹਾਥ ਨਾ ਆਇਓ।
ਹੁਣ ਪਹਿਲੇ ਦਿਨ ਸਤਿਗੁਰਾਂ ਨੂੰ ਘਰ ਲਿਜਾ ਕੇ ਭੋਜਨ ਛਕਾਇਆ ਤੇ ਪਾਤਸ਼ਾਹ ਦੇ ਕੋਲ ਰੁਕ ਗਏ ਹਨ। ਦੂਸਰਾ ਦਿਨ ਚੜ੍ਹਿਆ ਤੇ ਕਹਿੰਦੇ ਭੋਜਨ ਹੱਥ ਨਾ ਆਇਆ, ਮਤਲਬ ਰਾਸ਼ਨ ਪਾਣੀ ਘਰ ਨਹੀਂ ਸੀ ਭੋਜਨ ਲਈ।
ਸੌਜ ਅਲਪ ਸੀ ਘਰ ਹੁਤ ਵੇਚੀ, ਜਾਏ ਬਾਜ਼ਾਰ।
ਘਰੇ ਕੋਈ ਸੌਜ ਮਤਲਬ ਕੋਈ ਵਸਤੂ ਸੀ ਵੇਚਣ ਵਾਲੀ, ਜਿਵੇਂ ਕਈ ਵਾਰੀ ਆਪਾਂ ਕੋਈ ਘਰੇ ਲੋਹਾ ਪਿਆ ਵੇਚ ਕੇ ਸਮਾਨ ਲਿਆਈਏ, ਕੋਈ ਘਰੇ ਵਸਤੂ ਪਈ ਸੀ ਵੇਚਣ ਵਾਲੀ, ਜਿਸ ਨੂੰ ਵੇਚ ਕੇ ਇਸ ਨੇ ਸੌਦਾ ਰਾਸ਼ਨ ਪਾਣੀ ਰੋਟੀ ਦੇ ਲਈ ਲੈ ਆਂਦਾ।
ਆਨ ਅੰਨ ਭੋਜਨ ਕਰਿਓ, ਬਹੁਰ ਨ ਕਛੂ ਆਹਾਰ।
ਔਰ ਉਸ ਦੇ ਨਾਲ ਇਸ ਨੇ ਭੋਜਨ ਤਿਆਰ ਕੀਤਾ, ਸਤਿਗੁਰਾਂ ਨੂੰ ਛਕਾਇਆ, ਪਰ ਉਹ ਵੀ ਓਨਾ ਕੁ ਪ੍ਰਾਪਤ ਹੋਇਆ ਜਿੰਨਾ ਕਿ ਇੱਕ ਡੰਗ ਛਕਿਆ ਗਿਆ।
ਅਗਲੇ ਦਿਵਸ ਸੀਸ ਕੇ ਬਾਰਾ, ਸੋ ਉਤਰਾਏ ਦਾਮ ਕਰ ਧਿਆਰਾ।
ਤਾਂ ਗੁਰੂ ਪਿਆਰਿਓ ਅਗਲੇ ਦਿਨ ਕਹਿੰਦੇ ਉਸ ਮਨੁੱਖ ਨੇ ਕੀ ਕੀਤਾ, ਆਪਣੇ ਸਿਰ ਦੇ ਵਾਲਾਂ ਦੀ ਇੱਕ ਮੀਢੀ, ਇੱਕ ਰੱਸੀ ਬਣਾਈ ਹੈ ਗੁਰੂ ਪਿਆਰਿਓ, ਤੇ ਉਸ ਰੱਸੀ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਵੇਚਣ ਚਲਿਆ ਗਿਆ ਹੈ।
ਵੇਚ ਸੋ ਅੰਨ ਆਨ ਜੈ ਨਾਰੀ, ਕਹਿ ਆਹਾਰ ਕਰ ਤੂਰਨ ਤਿਹਾਰੀ।
ਔਰ ਰਾਸ਼ਨ ਪਾਣੀ ਲਿਆ ਕਰਕੇ ਉਸ ਨੇ ਆਪਣੀ ਘਰਵਾਲੀ ਨੂੰ ਕਿਹਾ, ਲੈ ਭਗਵਾਨੇ ਆ ਭੋਜਨ ਤਿਆਰ ਕਰ, ਮਹਾਂਪੁਰਸ਼ਾਂ ਨੂੰ ਛਕਾਵਾਂਗੇ।
ਜਲ ਸੁਚ ਆਨ ਲੀਪ ਕਰ ਥਾਈ, ਪੁਨ ਸਮਦਾ ਲੈ ਅਗਨ ਜਰਾਈ।
ਔਰ ਉਸ ਬੀਬੀ ਨੇ ਕਹਿੰਦੇ ਚੁੱਲ੍ਹਾ ਚੌਂਕਾ ਸਾਫ਼ ਕੀਤਾ, ਤਿਆਰੀ ਕੀਤੀ ਆ ਔਰ ਚੁੱਲ੍ਹੇ 'ਚ ਅੱਗ ਮਚਾ ਦਿੱਤੀ ਹੈ ਰੋਟੀ ਤਿਆਰ ਕਰਨ ਦੇ ਲਈ।
ਕਾਰਜ ਕਿਸ ਕੋ ਉਠ ਕਰ ਗਈ, ਬਾਹਰਕ ਤਾਂ ਬਿਠਾਵਤ ਭਈ।
ਇਹਦਾ ਛੋਟਾ ਬੱਚਾ ਸੀ ਗੁਰੂ ਪਿਆਰਿਓ, ਜੋ ਸ਼ਾਇਦ ਬਹੁਤ ਛੋਟਾ ਸੀ, ਖੇਡਦਾ ਫਿਰਦਾ ਸੀ ਵਿਹੜੇ ਵਿੱਚ। ਇਹ ਕਿਤੇ ਅੰਦਰ ਕਿਸੇ ਕੰਮ ਚਲੀ ਗਈ ਤੇ ਬੱਚਾ ਉੱਥੇ ਵਿਹੜੇ ਵਿੱਚ ਘੁੰਮ ਰਿਹਾ ਸੀ।
ਪੀਛੇ ਤੇ ਸੋਜ ਸਿਸ ਕਰ ਪਰਾ, ਅਗਨ ਬਿਖੈ ਸਾਰੋ ਤਨ ਜਰਾ।
ਔਰ ਇਹਨਾਂ ਦਾ ਬੱਚਾ ਜਿਹੜਾ ਸੀਗਾ ਉਹ ਚੁੱਲ੍ਹੇ ਦੀ ਅੱਗ ਵਿੱਚ ਡਿੱਗ ਪਿਆ ਕਹਿੰਦੇ, ਔਰ ਬੱਚੇ ਦਾ ਸਰੀਰ ਜਿਹੜਾ ਸੀ ਅੱਗ ਦੇ ਨਾਲ ਸੜ ਜਾਂਦਾ ਹੈ।
ਆਰ ਅੰਗਨਾ ਭਿਖਿ ਕਸੂਤਾ, ਜਰ ਕੈ ਪਰਿਓ ਮਿਰਤ ਕੈ ਪ੍ਰੂਤਾ।
ਉਹਦੀ ਜਿਹੜੀ ਮਾਂ ਸੀ ਬੱਚੇ ਦੀ, ਉਹ ਅੰਦਰੋਂ ਬਾਹਰ ਆਈ ਤਾਂ ਕੀ ਵੇਖਦੀ ਹੈ ਕਿ ਆਹ ਕੀ ਕਸੂਤਾ, ਮਤਲਬ ਉਲਟ ਕੰਮ ਹੋ ਗਿਆ ਹੈ, ਬੱਚਾ ਜਿਹੜਾ ਹੈ ਅੱਗ ਵਿੱਚ ਮੱਚ ਗਿਆ ਹੈ।
ਤੂਸਨ ਰਹੀ ਹਿਰਦੈ ਅਸ ਜਾਨਾ, ਸੁਨੈ ਨ ਸੰਤ ਬਾਤ ਇਹ ਕਾਨਾ।
ਔਰ ਗੁਰੂ ਪਿਆਰਿਓ ਚੁੱਪ ਕਰ ਰਹੀ, ਕਿਉਂ ਕਿ ਜੇ ਮੈਂ ਰੌਲਾ ਪਾ ਦਿੱਤਾ ਸਾਧੂਆਂ ਨੇ ਭੋਜਨ ਨਹੀਂ ਛਕਣਾ, ਸਾਡੀ ਸੇਵਾ ਰਹਿ ਜਾਣੀ ਹੈ। ਉਸ ਨੇ ਬੱਚੇ ਨੂੰ ਕੱਢ ਕਰਕੇ ਅੰਦਰ ਪਾ ਦਿੱਤਾ ਹੈ।
ਜਾਏ ਉਪਤ ਸੋ ਬਿਨਾ ਆਹਾਰਾ, ਦੋਸ ਲਗੇ ਹਮਰੇ ਸਿਰ ਭਾਰਾ।
ਔਰ ਜੇ ਮੈਂ ਰੌਲਾ ਪਾਇਆ ਵੀ ਸਾਡਾ ਬੱਚਾ ਮਰ ਗਿਆ ਜੀ, ਅੱਗ ਲੱਗ ਗਈ, ਚੁੱਲ੍ਹੇ 'ਚ ਡਿੱਗ ਪਿਆ, ਤਾਂ ਸਾਧੂਆਂ ਨੇ ਭੋਜਨ ਛਕੇ ਤੋਂ ਬਗੈਰ ਚਲੇ ਜਾਣਾ ਹੈ ਤੇ ਸਾਡੀ ਸੇਵਾ ਜਿਹੜੀ ਹੈ ਪ੍ਰਵਾਨ ਨਹੀਂ ਹੋਣੀ।
ਸੁਤ ਕੋ ਬਸਤਰ ਲਪੇਟ ਬਣਾਏ, ਘਰ ਅੰਦਰ ਆਈ ਪੌਂਡਾਏ।
ਔਰ ਬੱਚੇ ਨੂੰ ਕੱਪੜਿਆਂ ਵਿੱਚ ਲਪੇਟ ਕੇ ਉਹਦੇ ਸਰੀਰ ਨੂੰ ਅੰਦਰ ਮੰਜੇ ਤੇ ਪਾ ਦਿੱਤਾ ਹੈ ਵੀ ਚੱਲ ਇਹਨੂੰ ਫੇਰ ਸੰਭਾਲ ਲਾਂਗੇ, ਹੁਣ ਮਰ ਤਾਂ ਗਿਆ ਹੀ ਹੈ, ਜਿਉਂਦਾ ਤਾਂ ਹੁੰਦਾ ਨਹੀਂ, ਤੇ ਸਾਧੂਆਂ ਦੀ ਸੇਵਾ ਤਾਂ ਕਰ ਲਈਏ।
ਨਿਜ ਪਤ ਪਾਸ ਨ ਬਾਤ ਬਖਾਨੀ, ਭੋਜਨ ਕੀਨੋ ਪਰਮ ਸਿਆਨੀ।
ਤੋ ਗੁਰੂ ਪਿਆਰਿਓ, ਇਹ ਘਰ ਵਾਲੀ ਜਿਹੜੀ ਸੀ ਉਹ ਵੀ ਵੱਡੇ ਭਾਗਾਂ ਵਾਲੀ ਸੁਲਝੀ ਹੋਣੀ ਆ, ਰੱਬ ਦੀ ਰੂਪ ਹੋਣੀ ਆ। ਇਸ ਕਰਕੇ ਉਹਨੇ ਆਪਣੇ ਪਤੀ ਨੂੰ, ਘਰ ਵਾਲੇ ਨੂੰ ਵੀ ਨਹੀਂ ਦੱਸਿਆ ਵੀ ਕਿਤੇ ਰੌਲਾ ਨਾ ਪੈ ਜਾਵੇ, ਸਾਧੂ ਚਲੇ ਜਾਣ, ਪਹਿਲਾਂ ਇਹਨਾਂ ਨੂੰ ਭੋਜਨ ਛਕਾ ਦਈਏ। ਤਾਂ ਇਸ ਕਰਕੇ ਭਗਤੀ ਵੀ ਤਾਂ ਹੋ ਸਕਦੀ ਹੈ ਜੇ ਸਾਰਾ ਪਰਿਵਾਰ ਜਿਹੜਾ ਹੈ ਗੁਰੂ ਕਿਰਪਾ ਸਦਕਾ ਇੱਕ ਮਤ ਹੋ ਜਾਵੇ, ਤਾਂ ਹੀ ਭਗਤੀ ਹੋ ਸਕਦੀ ਹੈ। ਤਾਂ ਗੁਰੂ ਪਿਆਰੇ ਹੁਣ ਇਹ ਭੋਜਨ ਤਿਆਰ ਕਰਨ ਲੱਗੀ ਹੈ।
ਸ੍ਰੀ ਨਾਨਕ ਕੋ ਬਹੁਰ ਬੁਲਾਏ, ਬੈਠਾ ਰੇ ਜੋ ਹੁਤੀ ਸੁਚ ਧਾਏ।
ਔਰ ਉਸ ਦੇ ਪਤੀ ਨੇ ਸਤਿਗੁਰਾਂ ਨੂੰ ਵਿਹੜੇ ਦੇ ਵਿੱਚ ਬੁਲਾਇਆ ਹੈ ਔਰ ਪਲੰਘੇ ਦੇ ਉੱਤੇ ਬਿਠਾ ਕਰਕੇ ਉਹਨਾਂ ਦੇ ਹੱਥ ਪੈਰ ਸਾਫ਼ ਕੀਤੇ ਹਨ।
ਜਬ ਹੀ ਧਰਾ ਆਹਾਰ ਅਗਾਰੀ, ਤਬ ਹੀ ਸ੍ਰੀ ਗੁਰ ਗਿਰਾ ਉਚਾਰੀ।
ਔਰ ਜਾਨੀ ਜਾਨ ਸਤਿਗੁਰਾਂ ਤੋਂ ਕੁਝ ਛੁਪਿਆ ਨਹੀਂ, ਭਾਵੇਂ ਬੀਬੀ ਨੇ ਛੁਪਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਦੱਸਣਾ ਨਹੀਂ, ਕਿਤੇ ਸਾਧੂ ਬਿਨਾਂ ਭੋਜਨ ਤੋਂ ਨਾ ਚਲੇ ਜਾਣ, ਪਰ ਧੰਨ ਗੁਰੂ ਨਾਨਕ ਸਭ ਜਾਣਦੇ ਆ। ਜਦੋਂ ਇਹਨਾਂ ਦੇ ਅੱਗੇ ਲਿਆ ਕੇ ਭੋਜਨ ਪਰੋਸਿਆ ਤਾਂ ਕੀ ਕਹਿੰਦੇ?
ਸੁੰਦਰ ਬਾਰਕ ਹੁਤੋ ਤੁਮਾਰੋ, ਅਬ ਨਹਿ ਭਿਖਿਓ ਸਦਨ ਮਝਾਰੋ।
ਪਾਤਸ਼ਾਹ ਕਹਿੰਦੇ, ਤੁਹਾਡਾ ਬੱਚਾ ਖੇਡਦਾ ਫਿਰਦਾ ਸੀ, ਉਹ ਕਿੱਥੇ ਆ ਭਾਈ? ਉਹ ਦਿਸਦਾ ਨਹੀਂ।
ਕਹਿ ਤਿਹੀ ਸੋਇਓ ਘਰ ਮਾਹੀ, ਖਿਲਤ ਅਸਪਾ ਜਾਗਤ ਨਾਹੀ।
ਬਾਬਾ ਜੀ, ਉਹ ਖੇਡਦਾ ਖੇਡਦਾ ਥੱਕ ਗਿਆ ਸੀਗਾ ਤੇ ਉਹ ਸੌਂ ਗਿਆ, ਹੁਣ ਉੱਠਣਾ ਨਹੀਂ।
ਸੁਨ ਸੁਮਤੇ ਸਿਸ ਲਿਓ ਜਗਾਈ, ਆਨੈ ਨਿਕਟ ਨਾ ਭੋਜਨ ਖਾਈ।
ਨਾ ਨਾ ਭਾਈ, ਫਿਰ ਅਸੀਂ ਇਕੱਲੇ ਨਹੀਂ ਖਾਂਦੇ, ਜਾ ਤੂੰ ਬੱਚੇ ਨੂੰ ਜਗਾ ਕੇ ਲਿਆ, ਇਕੱਠੇ ਭੋਜਨ ਛਕਾਂਗੇ, ਉਹਨੂੰ ਵੀ ਛਕਾਵਾਂਗੇ।
ਤਬ ਨਾਰੀ ਸੂਤ ਨ ਹਵ ਰਹੀ, ਤੇ ਪੁੱਤ ਬਹੁਰ ਸਤਿਗੁਰ ਕਹੀ।
ਜਦੋਂ ਪਾਤਸ਼ਾਹ ਨੇ ਬਾਰ-ਬਾਰ ਕਿਹਾ ਵੀ ਲੈ ਕੇ ਆ ਜਗਾ ਕੇ, ਬੀਬੀ ਕਹਿੰਦੀ, ਬਾਬਾ ਜੀ, ਫਿਰ ਮੈਥੋਂ ਨਹੀਂ ਹੁਣ ਉਹ ਜਾਗਦਾ। ਕਿਉਂ? ਮਰ ਜੋ ਮਰ ਗਿਆ। ਐਂ ਕਿਵੇਂ ਮਰ ਗਿਆ, ਜਾ ਲੈ ਕੇ ਆ। ਇਹੀ ਗੱਲ ਸੰਮਣ ਮੂਸਣ ਨਾਲ ਹੋਈ ਸੀ। ਸੰਮਣ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨਹਿ ਜਿਨ ਸਿਰ ਦੀਨੇ ਕਾਟ। ਜੇ ਇਹ ਕਿਤੇ ਭਗਤੀ, ਇਹ ਪ੍ਰੇਮਾ ਭਗਤੀ, ਇਹ ਸਿੱਖੀ ਪੈਸਿਆਂ ਵੱਟੇ ਮਿਲਦੀ ਤੇ ਰਾਜਾ ਰਾਵਣ ਕਿਤੇ ਗਰੀਬ ਸੀਗਾ? ਸਾਰੀ ਸੋਨੇ ਦੀ ਲੰਕਾ ਸੀ ਉਸ ਦੀ, ਉਹੀ ਲੈ ਜਾਂਦਾ। ਉਹਨੇ ਵੀ ਜਿਸ ਨੂੰ ਆਰਾਧਨਾ ਕਰਦਾ ਸੀ, ਦੱਸਦੇ ਆ ਰਾਵਣ ਬ੍ਰਾਹਮਣ ਸੀਗਾ ਔਰ ਇਹ ਆਰਾਧਨਾ ਕਰਦਾ ਸੀ ਸ਼ਿਵਜੀ ਮਹਾਰਾਜ ਦੀ। ਇਹਨੇ 10 ਵਾਰੀ ਆਪਣਾ ਸੀਸ ਮਹਾਦੇਵ ਨੂੰ, ਸ਼ਿਵਜੀ ਨੂੰ ਭੇਟ ਕੀਤਾ ਸੀ ਪਹਿਲਾਂ। ਐਡੀ ਵੱਡੀ ਉਹਦੀ ਤਪੱਸਿਆ ਭਗਤੀ ਸੀ, ਬਹੁਤ ਵੱਡਾ ਇਹ ਗੁਰੂ ਪਿਆਰੋ ਸ਼ਿਵਜੀ ਦਾ ਭਗਤ ਹੋਇਆ। ਤਾਂ ਕਹਿਣ ਤੋਂ ਭਾਵ ਹੈ ਵੀ ਰਾਵਣ ਨੇ ਵੀ ਆਪਣੇ ਸਿਰ ਭੇਟ ਕੀਤੇ ਆ ਸਮਣਾ, ਇਹ ਤੁਸੀਂ ਵੀ ਅੱਜ ਮੈਨੂੰ ਜਿੱਤ ਲਿਆ। ਉਹਦਾ ਬੱਚਾ ਵੀ ਮਰ ਗਿਆ ਸੀ, ਪਾਤਸ਼ਾਹ ਨੇ ਫਿਰ ਉਹਨੂੰ ਬੁਲਾ ਕੇ ਜਿਉਂਦਾ ਕਰਕੇ ਤੇ ਪ੍ਰਸ਼ਾਦਾ ਨਾਲ ਛਕਵਾਇਆ। ਖੈਰ, ਪਾਤਸ਼ਾਹ ਬੀਬੀ ਨੂੰ ਕਹਿੰਦੇ ਆ, ਨਹੀਂ ਬੇਟਾ, ਜਾ ਤੂੰ ਉਹਨੂੰ ਜਗਾ ਕੇ ਲਿਆ, ਫਿਰ ਛਕਾਂਗੇ ਪ੍ਰਸ਼ਾਦਾ।
ਬਾਰਕ ਨਾਮ ਕਹੋ ਕਹ ਰਾਖਾ, ਲਾਲਾ ਹੈ ਸਿੱਖ ਨੈ ਭਾਖਾ।
ਬੀਬੀ ਕਹਿੰਦੀ ਜੀ ਫਿਰ ਮੈਥੋਂ ਨਹੀਂ ਜਾਗਦਾ, ਤੁਸੀਂ ਆਵਾਜ਼ ਮਾਰ ਲਓ। ਪਾਤਸ਼ਾਹ ਕਹਿੰਦੇ ਬੱਚੇ ਦਾ ਨਾਮ ਕੀ ਰੱਖਿਆ ਹੈ? ਤਾਂ ਬੱਚੇ ਦਾ ਪਿਤਾ ਕਹਿਣ ਲੱਗਿਆ ਜੀ ਉਹਦਾ ਨਾਮ ਲਾਲਾ ਹੈ।
ਸੁਨ ਕੈ ਸ੍ਰੀ ਪ੍ਰਭ ਤਿਸੇ ਹਕਾਰਾ, ਆਵੋ ਲਾਲਾ ਕਰੋ ਆਹਾਰਾ।
ਔਰ ਪਾਤਸ਼ਾਹ ਉੱਥੋਂ ਮੰਜੇ ਤੇ ਬੈਠੇ ਕਹਿੰਦੇ, ਆਓ ਲਾਲਿਆ ਰੋਟੀ ਖਾਈਏ।
ਜੀਵੋ ਸਿਸ ਸੋ ਗੁਰੂ ਅਲਾਵਾ, ਪਗ ਸੋ ਚਲਤ ਸਮੀਪ ਸੁਆਵਾ।
ਤੂੰ ਮੇਰਾ ਸਤਿਗੁਰੂ ਸਰਬ ਕਲਾ ਸਮਰੱਥ ਹੈ, ਇਹ 'ਚ ਕੋਈ ਸ਼ੱਕ ਨਹੀਂ। ਸਤਿਗੁਰੂ ਮੇਰਾ ਮਾਰਜ ਵਾਲੇ, ਸਤਿਗੁਰ ਮੇਰਾ ਸਰਬ ਪ੍ਰਤਪਾਲੇ, ਇਦਾਂ ਦੇ ਬਚਨ ਕਿੰਨੇ ਲਿਖੇ ਐ।
ਗੁਰੂ ਤੇ ਸ਼ੰਕਾ ਨਹੀਂ ਕਰ ਸਕਦੇ, ਕਿਉਂਕਿ ਗੁਰੂ ਦੇ ਵਿੱਚ ਸਾਰੀ ਸਮਰੱਥਾ ਹੈ। ਸਤਿਗੁਰੂ ਅਮਰਦਾਸ ਜੀ ਦੇ ਵੇਲੇ ਜਦੋਂ ਗੋਇੰਦਵਾਲ ਸਾਹਿਬ ਦੀ ਬੌਲੀ ਲਾਈ ਜਾ ਰਹੀ ਸੀ, ਉਹਦੀ ਪੁਟਾਈ ਖੁਦਾਈ ਕਰਦੇ ਹੋਏ ਥੱਲੇ ਪਹੁੰਚ ਗਏ, ਧਰਤੀ ਇੰਨੀ ਸਖਤ ਆ ਗਈ ਉਹ ਪੱਟੀ ਨਹੀਂ ਜਾ ਰਹੀ ਸੀ। ਸਿੱਖਾਂ ਨੇ ਆ ਕੇ ਕਿਹਾ ਜੀ ਧਰਤੀ ਬਹੁਤ ਸਖਤ ਹੈ, ਥੱਲੋਂ ਕਰ ਟੁੱਟਦਾ ਨਹੀਂ। ਕਹਿੰਦੇ ਕਿਉਂ ਨਹੀਂ ਟੁੱਟਦਾ? ਕਹਿੰਦੇ ਸਖਤ ਬਹੁਤ ਆ ਗਿਆ ਥੱਲੋਂ ਧਰਤੀ। ਕਹਿੰਦੇ ਜਾ ਮਾਨਕ, ਹਾਂ ਮਹਾਰਾਜ, ਜਾ ਘਣ ਲੈ ਜਾ, ਥੱਲੇ ਜਾ ਕੇ ਕਹਿ ਕੇ ਸਤਨਾਮ ਮਾਰੀ ਖਿੱਚ ਕੇ। ਪਾਤਸ਼ਾਹ ਦਾ ਬਚਨ ਚੱਲਿਆ, ਜਾ ਕੇ ਘਣ ਮਾਰਿਆ, ਉਹ 'ਚ ਮੋਰਾ ਹੋ ਗਿਆ। ਹੁਣ ਉਹ ਬੌਲੀ ਵਿੱਚੋਂ ਮੋਰਾ ਹੀ ਹੈ ਜਿੱਥੋਂ ਪਾਣੀ ਪਤਾਲ ਦਾ ਉੱਪਰ ਆਉਂਦਾ ਬੌਲੀ ਵਿੱਚ। ਉਹਨੇ ਜਾ ਕੇ ਘਣ ਮਾਰਿਆ, ਇੱਕਦਮ ਬੰਬ ਨਿਕਲੀ ਪਾਣੀ ਦੇ ਵਿੱਚ, ਉਹ ਮਾਨਕ ਡੁੱਬ ਗਿਆ। ਇੱਕਦਮ ਪਾਣੀ ਨਿਕਲ ਆਇਆ, ਸਾਹ ਰੁਕ ਗਿਆ, ਮਰ ਗਿਆ। ਤਾਂ ਗੁਰੂ ਪਿਆਰਿਓ ਦੀ ਮਾਂ ਨੂੰ ਪਤਾ ਲੱਗਿਆ, ਦੋਨੇ ਮਾਂ ਪੁੱਤ ਸੀਗੇ। ਉਹ ਮਾਂ ਵਿਚਾਰੀ ਰੋਂਦੀ ਰੋਂਦੀ ਆਈ, ਹਾਏ ਮੇਰਾ ਮਾਨਕ ਮਰ ਗਿਆ, ਹਾਏ ਮੇਰਾ ਮਾਨਕ ਮਰ ਗਿਆ। ਪਾਤਸ਼ਾਹ ਕਹਿੰਦੇ ਕਿਉਂ ਰੋਂਦੀ ਆ? ਕਹਿੰਦੇ ਇਹਦਾ ਪੁੱਤਰ ਨਹੀਂ ਭੇਜਿਆ ਸੀ ਆਪਾਂ ਘਣ ਦੇ ਕੇ ਬੌਲੀ 'ਚ, ਹਾਂ ਤੇ ਜੀ ਉਹ ਮਰ ਗਿਆ। ਐ ਮਾਨਕ ਥੋੜਾ ਮਰਦੇ ਆ, ਮਾਨਕ ਤਾਂ ਹੁੰਦੇ ਹੀ ਸਮੁੰਦਰਾਂ 'ਚ। ਕਿੱਥੇ ਆ ਮਾਨਕ? ਕਹਿੰਦੇ ਜੀ ਉੱਥੇ ਹੀ ਆ, ਜਾਓ ਕੱਢ ਕੇ ਲਿਆਓ ਰੇ। ਕਹਿੰਦੇ ਸਿੱਖਾਂ ਨੇ ਮਾਨਕ ਦੇ ਸਰੀਰ ਨੂੰ ਲਿਆ ਕੇ ਸਤਿਗੁਰਾਂ ਦੀ ਹਜ਼ੂਰੀ 'ਚ ਰੱਖ ਦਿੱਤਾ ਤੇ ਪਾਤਸ਼ਾਹ ਜੀ ਨੇ ਉਹਦੇ ਮੱਥੇ ਉੱਪਰ ਆਪਣਾ ਅੰਗੂਠਾ ਲਾਇਆ ਪੈਰ ਦਾ ਸੱਜੇ ਦਾ, ਔਰ ਮਾਨਕ ਦੇ ਵਿੱਚ ਸਵਾਸ ਚੱਲ ਪਏ, ਦੁਬਾਰਾ ਫਿਰ ਖੜਾ ਹੋ ਗਿਆ। ਸਤਿਗੁਰ ਮੇਰਾ ਮਾਰ ਜਵਾਲੇ। ਇਹੋ ਜਿਹੀਆਂ ਕਿਤਨੀਆਂ ਘਟਨਾਵਾਂ ਗੁਰਸਿੱਖੀ ਦੇ ਵਿੱਚ। ਖੈਰ ਬਹੁਤ ਤਾਕਤ ਹੈ ਮੇਰੇ ਪ੍ਰੀਤਮ ਵਿੱਚ। ਕਹਿੰਦੇ ਉਹ ਬੱਚਾ ਜਿਹੜਾ ਸੀਗਾ ਪਲੰਘੇ ਤੋਂ ਉੱਠ ਕੇ ਭੱਜ ਆਇਆ।
ਨਿਜ ਘਰ ਸੋ ਗੁਰ ਦੀਨ ਆਹਾਰਾ, ਖਾਤ ਮਾਤ ਪਾ ਹਰਖ ਅਪਾਰਾ।
ਔਰ ਫਿਰ ਪਾਤਸ਼ਾਹ ਜੀ ਦੇ ਕੋਲ ਆ ਕੇ ਬਹਿ ਗਿਆ। ਨਾਲੇ ਪਾਤਸ਼ਾਹ ਨੇ ਆਪ ਭੋਜਨ ਛਕਿਆ, ਨਾਲੇ ਉਸ ਲਾਲੇ ਨੂੰ ਭਾਵ ਬੱਚੇ ਨੂੰ ਛਕਾਇਆ ਜਿਹਦਾ ਨਾਮ ਲਾਲਾ ਹੈ।
ਨਿਜ ਪਤ ਸੋ ਸੁਨਾਇ ਤੇ ਕਾਲਾ, ਹਿਰਦੇ ਸਰਦਾ ਬਦੀ ਵਿਸਾਲਾ।
ਹੁਣ ਇਹ ਘਟਨਾ ਬੀਬੀ ਨੇ ਆਪਣੀਆਂ ਅੱਖਾਂ ਨਾਲ ਦੇਖੀ ਆ ਕਿ ਬੱਚਾ ਅੱਗ ਵਿੱਚ ਮੱਚ ਗਿਆ ਸੀਗਾ, ਮੈਂ ਅੰਦਰ ਵਲੇਟ ਕੇ ਪਾਈ। ਫਿਰ ਆਪਣੇ ਘਰ ਵੱਲ ਦੱਸਦੀ ਹੈ, ਕਹਿੰਦੀ ਭਲਿਆ ਮਾਨਸਾ ਤਾਂ ਮਰ ਗਿਆ ਸੀਗਾ, ਸੱਚੀ ਮੁੱਚੀ ਅੱਗ 'ਚ ਮੱਚ ਗਿਆ ਸੀਗਾ। ਇਹ ਤਾਂ ਮਹਾਂਪੁਰਸ਼ ਬੜੇ ਤਕੜੇ ਐ, ਔਰ ਨਾਲੇ ਪੈਰੀ ਪੈਂਦੇ ਆ, ਨਾਲੇ ਸ਼ਰਧਾ ਵੱਧ ਗਈ ਆ ਉਹਨਾਂ ਦੇ ਵਿੱਚ ਹੋਰ ਵੀ।
ਦੰਪਤ ਮਿਲ ਤਬ ਬੰਦਨ ਕੀਨੋ, ਮਹਾਪੁਰਖ ਪੂਰਨ ਮਨ ਚੀਨੋ।
ਸੋ ਦੰਪਤੀ ਭਾਵ ਦੋਨੇ ਪਤੀ ਪਤਨੀ ਸਤਿਗੁਰਾਂ ਦੇ ਚਰਨਾਂ ਤੇ ਵਾਰ-ਵਾਰ ਮੱਥੇ ਟੇਕਦੇ ਆ, ਵਾਹ ਮਹਾਰਾਜ ਇਹ ਤਾਂ ਮਰ ਗਿਆ ਸੀਗਾ, ਪਰ ਸਤਿਗੁਰ ਚਾਹੇ ਤਾਂ ਫਿਰ ਮਰਨ ਕਿੱਥੇ ਦਿੰਦਾ ਹੈ। ਮੇਰੇ ਪ੍ਰੀਤਮ ਜੀ ਬਚਪਨ ਦੇ ਵਿੱਚ ਨਨਕਾਣਾ ਸਾਹਿਬ ਦੀ ਗਲੀ ਚੋਂ ਲੰਘ ਰਹੇ ਨੇ, ਜਿੱਥੇ ਪ੍ਰੀਤਮ ਦਾ ਜਨਮ ਹੋਇਆ।
ਔਰ ਇੱਕ ਮਾਈ ਆਵਾਜ਼ਾਂ ਮਾਰ ਰਹੀ ਆਪਣੇ ਪੁੱਤਰ ਨੂੰ, ਵੇ ਮਰ ਜਾਣਿਆ ਘਰੇ ਆ ਜਾ, ਵੇ ਮਰ ਜਾਣਿਆ ਘਰੇ ਆ ਜਾ। ਬਾਬਾ ਜੀ ਕਹਿੰਦੇ, ਹਾਂ, ਇਹ ਬੱਚਿਆਂ ਨੂੰ ਮਰ ਜਾਣਾ ਕਿਉਂ ਕਹਿੰਦੀ ਐ ਮਾਈ? ਪਾਤਸ਼ਾਹ ਕੋਲ ਖੜ ਗਏ, ਬੇਬੇ ਕਿਹਨੂੰ ਆਵਾਜ਼ਾਂ ਮਾਰਦੀ ਐ? ਕਹਿੰਦੀ ਮੇਰੇ ਪੁੱਤਰ ਨੂੰ। ਤੇ ਬੇਬੇ ਤੂੰ ਪੁੱਤਰ ਦਾ ਨਾਮ ਲੈ ਕੇ ਆਵਾਜ਼ ਮਾਰ, ਤੂੰ ਮਰ ਜਾਣਾ ਕਿਉਂ ਕਹਿਣੀ ਐ? ਕਹਿੰਦੀ ਕੀ ਦੱਸਾਂ, ਨਾਨਕ ਜਾਣਦੀ ਤਾਂ ਸੀਗੀ, ਪਿੰਡ ਦੀ ਮਾਈ ਸੀ ਉਹ। ਤਾਂ ਮਹਿਤਾ ਕਾਲੂ ਜੀ ਵੀ ਉੱਥੇ ਨਨਕਾਣਾ ਸਾਹਿਬ ਹੋਏ ਤੇ ਬਾਬਾ ਜੀ ਵੀ ਉੱਥੇ ਹੋਏ ਤੇ ਇਹ ਜਿਹੜਾ ਬੱਚਾ ਇਹ ਵੀ ਉੱਥੇ ਹੋਇਆ। ਉਹ ਮਾਈ ਨੂੰ ਪੁੱਛਦੇ ਆ ਵੀ ਤੂੰ ਮਰ ਜਾਣਾ ਕਿਉਂ ਕਹਿਣੀ ਆ? ਕਹਿੰਦੀ ਜੀ ਇਸ ਦੇ ਇਦੋਂ ਪਹਿਲਾਂ 7 ਭੈਣ ਭਰਾ ਜੰਮਦੇ ਹੀ ਮਰ ਗਏ ਤੇ ਹੁਣ ਮੈਂ ਇਹਦੇ ਵੀ ਆਸ ਨਹੀਂ ਰੱਖਦੀ, ਇਹਨੇ ਵੀ ਮਰ ਜਾਣਾ। ਜਦੋਂ ਬੱਚਾ ਘਰੇ ਆਇਆ, ਪਾਤਸ਼ਾਹ ਕਹਿੰਦੇ ਆ ਬੱਚਾ, ਹਾਂਜੀ, ਇਹ ਮਰ ਜਾਣਾ ਨਹੀਂ, ਇਹ ਮਰਦਾਨਾ, ਹੁਣ ਇਹ ਨਹੀਂ ਮਰਦਾ। ਉਹ ਕੌਣ ਸੀਗਾ? ਭਾਈ ਮਰਦਾਨਾ। ਕਹੋ ਸਤਨਾਮ। ਬਾਬੇ ਨਾਨਕ ਨੇ ਉਹਦਾ ਨਾਮ ਰੱਖਿਆ ਸੀਗਾ। ਇਹ ਮਰ ਜਾਣਾ ਨਹੀਂ, ਇਹ ਮਰਦਾਨਾ ਹੈ, ਭਾਵ ਇਹ ਮਰਦਾਨਾ ਹੈ। ਅੱਜ ਵੀ ਮਰਦਾਨਾ ਜੀ ਜੀਵਤ ਹੈ, ਅਮਰ ਹੈ ਸੰਸਾਰ ਦੇ ਵਿੱਚ। ਇਹ ਗੁਰੂ ਦੇ ਬਚਨ ਅਟਲ ਹਨ। ਖੈਰ, ਅਗਲੇ ਦਿਨ ਫੇਰ ਪ੍ਰਸ਼ਾਦੇ ਦਾ ਅਰੇਂਜਮੈਂਟ ਕਰਨਾ ਹੈ। ਤਾਂ ਗੁਰੂ ਪਿਆਰਿਓ ਇਹ ਕਿਵੇਂ ਕਰਦੇ ਆ, ਇਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇਹ ਸਿੱਖ ਇਸ ਬੱਚੇ ਨੂੰ ਵੇਚਣ ਤੁਰ ਪੈਂਦਾ, ਭਾਵ ਜਿਵੇਂ ਐਡਵਾਂਸ ਲੈ ਕੇ ਆਪਾਂ ਬੱਚੇ ਨੂੰ ਕਿਸੇ ਕੰਮ ਤੇ ਲਾਈਏ ਜਾਂ ਇੱਦਾਂ ਦੀ ਕੋਈ ਘਟਨਾ ਘਟੀ ਹੈ। ਤੇ ਪਾਤਸ਼ਾਹ ਜੀ ਫਿਰ ਕੀ ਕਰਦੇ ਆ, ਉੱਥੇ ਇੱਕ ਸ਼ਬਦ ਉਚਾਰਿਆ, ਕੱਲ੍ਹ ਨੂੰ ਸਾਂਝਾ ਕਰਾਂਗੇ ਆਪਾਂ, ਥੋੜ੍ਹਾ ਜਿਹਾ ਸੁਣਾ ਦਿੰਨਾ। ਇਸ ਬੱਚੇ ਨੂੰ ਪੁੱਛਦੇ ਆ, ਤੇਰਾ ਨਾਂ ਕੀ ਆ ਪੁੱਤਰ? ਕਹਿਣ ਲੱਗਿਆ ਜੀ ਲਾਲਾ। ਕਹਿੰਦੇ ਤੈਨੂੰ ਪਤਾ ਹੈ ਤੇਰਾ ਬਾਪੂ ਵੇਚਣ ਚੱਲਿਆ? ਕਹਿੰਦੇ ਹਾਂ ਜੀ, ਕਿਉਂਕਿ ਮਾਂ ਵੀ ਉਹੇ ਜਿਹੀ ਸੀ ਭਗਤੀ ਭਾਵਨਾ ਵਾਲੀ, ਬੱਚਾ ਵੀ ਉਹੇ ਜਿਹਾ। ਅੱਜ ਕੱਲ੍ਹ ਭਗਤੀ ਭਾਵਨਾ ਬੱਚੇ ਬਹੁਤ ਘੱਟ ਜੰਮਦੇ ਆ, ਕਿਉਂਕਿ ਭਗਤੀ ਭਾਵਨਾ ਵਾਲੀ ਮਾਂ ਨਹੀਂ ਮਿਲਦੀ। ਮਾਂ ਪਿਓ ਜਿਹੋ ਜਿਹਾ ਹੋਵੇਗਾ ਬੱਚੇ ਉਹੇ ਜਿਹੇ ਆਉਣਗੇ। ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲੈਣਾ ਸੀਗਾ ਤੇ ਮਾਤਾ ਗੁਜਰੀ ਜੀ ਦੀ 26 ਸਾਲ ਦੀ ਤਪੱਸਿਆ ਤੇ ਦੂਜੇ ਪਾਸੇ ਤੇਗ ਬਹਾਦਰ 26 ਸਾਲ ਦੀ ਤਪੱਸਿਆ, ਤਾਂ ਜਾ ਕੇ ਉਹਨਾਂ ਘਰੇ ਬਲੀ ਯੋਧਾ ਸੂਰਮਾ ਵਰਿਆਮ ਅਕੇਲਾ ਵਹਿ ਪ੍ਰਗਟਿਓ ਮਰਦੇ ਅਗੰਮੜਿਆ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਾਂ ਉਹ ਪੈਦਾ ਹੋਇਆ ਐਡਾ ਵੱਡਾ ਯੋਧਾ। ਤਾਂ ਜੇ ਬੱਚੀਆਂ ਭਜਨ ਬੰਦਗੀ ਵਾਲੀਆਂ ਹੋਣਗੀਆਂ, ਮਾਵਾਂ ਭਜਨ ਬੰਦਗੀ ਵਾਲੀਆਂ ਹੋਣਗੀਆਂ, ਤਾਂ ਰੱਬ ਦੇ ਪਿਆਰੇ ਦੁਨੀਆ ਵਿੱਚ ਜਨਮ ਲੈਣਗੇ। ਨਹੀਂ ਤਾਂ ਫਿਰ ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਭਾਵ ਜਨੂਰੇ ਜਿੰਨ ਹੀ ਜੰਮਦੇ ਆ, ਭਾਵ ਮਾੜੀ ਸੋਚ ਵਾਲੇ ਬੱਚੇ ਪੈਦਾ ਹੁੰਦੇ ਆ, ਮਾੜੇ ਖਿਆਲਾਂ ਵਾਲੇ ਪੈਦਾ ਹੁੰਦੇ ਆ। ਖੈਰ ਗੁਰੂ ਪਿਆਰਿਓ, ਪਾਤਸ਼ਾਹ ਪੁੱਛਦੇ ਆ, ਤੇਰਾ ਬੱਚੇ ਨਾਂ ਕੀ ਹੈ ਜੀ? ਲਾਲਾ। ਤੈਨੂੰ ਵੇਚਣ ਚੱਲੇ ਆ, ਜਿਹਦੇ ਕੋਲੇ ਵੇਚੇਗਾ ਤੇਰਾ ਬਾਪੂ ਤੈਥੋਂ ਪਾਣੀ ਭਰਵਾਊਗਾ, ਪੱਖਾ ਚਲਵਾਊਗਾ, ਫਿਰ ਤੂੰ ਕਰੇਗਾ? ਤਾਂ ਫਿਰ ਉਹ ਬੱਚਾ ਕੀ ਕਹਿੰਦਾ ਹੈ? ਪਾਤਸ਼ਾਹ ਜੀ ਕਹਿੰਦੇ ਹਨ, ਮਾਂ ਲਾਲੀ ਮੁੱਲ ਖਰੀਦੇ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕਿਆ ਚਤਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਬੱਚਾ ਕਹਿਣਾ ਜੀ, ਮਾਲਕ ਦਾ ਹੁਕਮ ਵੀ ਕਿਹੜਾ ਮੋੜਿਆ ਜਾ ਸਕਦਾ, ਉਹ ਤਾਂ ਮੰਨਣਾ ਹੀ ਪੈਣਾ। ਖਾਹੇ ਤਾਂ ਪੀਏ ਤਾਂ ਪਾਣੀ ਆਣੀ, ਮੀਰਾ ਖਾਹੇ ਤਾਂ ਪੀਸਣ ਜਾਓ, ਮੈਂ ਸਭ ਕੁਝ ਕਰੂੰਗਾ। ਪਰ ਪਾਤਸ਼ਾਹ ਇੱਥੇ ਫਿਰ ਉਹਨਾਂ ਨੂੰ ਕਿੰਨੀਆਂ ਬਖਸ਼ਾਂ ਕਰਦੇ ਆ, ਇਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਵਿਚਾਰਾਂ ਇੱਥੇ ਰੋਕਦੇ ਹਾਂ। ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਨੇ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਗੁਰੂ ਜੀ ਸਰਵਣ ਕੀਤੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ ਆ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਹੇ ਚੁਤ ਹੇ ਪਾਰ ਬ੍ਰਹਮ,
ਅਵਿਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਨ ਹਾਰ,
ਹੇ ਸੰਤ ਕੈ ਸਦਾ ਸੰਗ,
ਨੇਦਾਰਾਂ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਪਾਏ ਪ੍ਰਭ ਸ਼ਰਣਾਗਤੀ,
ਕਿਰਪਾ ਨਿਧ ਦਿਆਲ,
ਏਕ ਅਖਰ ਹਰ ਮਨ ਵਸਤ।
ਨਾਨਕ ਹੋਤ ਨਿਹਾਲ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ।
ਵਾਹਿ ਸਰਬ ਸਚ ਸੋ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਹੈ ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਹੈ ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।